ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਬਲੌਗ ਦੇ ਵਿੱਚ। Welcome to our YouTube channel Bhangu 392। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਬਲੌਗ ਪਾਉਣੇ ਵਾਪਸ ਸ਼ੁਰੂ ਕਰਤੇ ਆ। ਹੋਪਫੁਲੀ ਆਪਾਂ ਕੰਟੀਨਿਊ ਰੱਖਾਂਗੇ ਹੁਣ। ਇੱਦਾਂ ਨਾ ਵੀ ਕਈ ਵਾਰ ਜਿਵੇਂ ਕੰਮ ਵਗੈਰਾ ਜ਼ਿਆਦਾ ਪੈ ਜਾਂਦਾ ਜਾਂ ਕੁਝ ਵੀ ਇੱਦਾਂ ਦੇ ਇੰਸੀਡੈਂਟ ਵਗੈਰਾ ਬਣ ਜਾਂਦੇ ਆ, ਇੰਸੀਡੈਂਟ ਕਹਿ ਸਕਦੇ ਆ ਜਾਂ ਕੀ ਕਹਿੰਦੇ ਅੰਗਰੇਜ਼ੀ, ਸਾਲਾ ਮੈਂ ਭੁੱਲ ਗਿਆ, ਸਿਚੁਏਸ਼ਨਸ ਇੱਦਾਂ ਦੀਆਂ ਬਣ ਜਾਂਦੀਆਂ ਵੀ ਜਿਹਦੇ 'ਚ ਆਪਾਂ ਨੂੰ ਮਤਲਬ ਛੱਡਣਾ ਪੈਂਦਾ ਯਾਰ, ਕਈ ਵਾਰੀ ਹੋ ਜਾਂਦਾ। ਤੇ ਮੇਰਾ ਹੁਣ ਮਤਲਬ ਪੂਰੀ ਮੇਰੀ ਟਰਾਈ ਆ ਵੀ ਆਪਾਂ ਡੇਲੀ ਵਲੋਗਿੰਗ ਕਰੀਏ, ਡੇਲੀ ਵਲੋਗਸ ਪਾਈਏ, ਤੇ ਜ਼ਿਆਦਾਤਰ ਵਲੋਗ ਹੋਊਗੇ ਟਰੱਕ ਲਾਈਫ ਦੇ ਰਿਲੇਟਡ। ਬਾਕੀ ਜੇ ਆਪਾਂ ਟਰੱਕ ਤੋਂ ਥੋੜ੍ਹਾ ਸਾਈਡ 'ਤੇ ਜਾਵਾਂਗੇ, ਜਿਵੇਂ ਕਾਰ ਸ਼ੋਜ਼ ਹੋ ਗਏ ਜਾਂ ਗੱਡੀਆਂ ਦੇ ਬਾਰੇ ਜਾਂ ਆਪਣੇ ਇਨਫੋਰਮੇਸ਼ਨਲ ਗੱਡੀਆਂ ਬਾਰੇ ਵੀ ਆਪਾਂ ਕੀ ਕੁਛ ਕਰ ਸਕਦੇ ਹਾਂ ਗੱਡੀ, ਉਹ ਉੱਦਾਂ ਦੇ ਵੀ ਹੋ ਸਕਦੇ ਆ, ਪਰ ਜ਼ਿਆਦਾਤਰ ਟਰੱਕ ਲਾਈਫ ਦੇ ਬਾਰੇ ਹੋਊਗੇ। ਸੋ ਅੱਜ ਆਪਾਂ ਜਾ ਰਹੇ ਹਾਂ ਓਂਟਾਰੀਓ, LA, ਮਤਲਬ LA ਕਹਿ ਦਿੰਦੇ ਜਿਵੇਂ, ਪਰ ਹੈਗਾ ਜਿਵੇਂ ਓਂਟਾਰੀਓ ਆ। ਜਿਵੇਂ ਉੱਥੇ ਆਪਾਂ ਡਿਲੀਵਰੀ ਕਰਨੀ ਆ, ਆਪਣੀ 8 ਵਜੇ ਦੀ ਅਪਾਇੰਟਮੈਂਟ ਆ। ਫਿਰ ਉਸ ਤੋਂ ਬਾਅਦ ਆਪਾਂ ਉੱਥੋਂ ਪਿਕ ਕਰਾਂਗੇ ਤਾਂ ਫਿਰ ਆਪਾਂ ਨਾਰਥ California ਵਾਲੀ ਸਾਈਡ ਜਾਵਾਂਗੇ। ਸੋ ਦੇਖਦੇ ਹਾਂ ਸਾਰਾ ਦਿਨ 'ਚ ਕੀ ਕੀ ਬੀਤਦੀ ਆਪਣੇ ਨਾਲ, ਤੇ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਅੱਜ LA ਦੀਆਂ ਪਹਾੜੀਆਂ 'ਚ ਅੱਗ ਲੱਗੀ ਹੋਈ ਆ, ਸੋ ਟ੍ਰੈਫਿਕ ਵੀ ਹੋ ਸਕਦਾ, ਨਹੀਂ ਵੀ ਹੋ ਸਕਦਾ, ਕੁਛ ਨਹੀਂ ਕਹਿ ਸਕਦੇ। ਤੇ ਬਾਕੀ ਦੇਖਦੇ ਹਾਂ, let's see, continue ਕਰਦੇ ਹਾਂ। ਬਣੇ ਰਹੋ ਵਲੌਗ ਦੇ ਨਾਲ ਐਂਡ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ ਚੈਨਲ ਨੂੰ, ਤਾਂ ਕਿ ਥੋੜ੍ਹਾ ਜਿਹਾ ਚੈਨਲ ਵੀ ਗਰੋ ਹੋਵੇ, ਅੱਗੇ ਤੋਂ ਅੱਗੇ ਲੋਕਾਂ ਨੂੰ ਦਿਖਾਇਓ ਵੀ ਆਹ ਦੇਖੋ ਵਲੌਗ। ਤੇ ਆਪਾਂ ਕੋਈ ਉਹ ਨਹੀਂ ਹੈਗਾ ਵੀ ਸਿਸਟਮ ਆਪਣਾ, ਆਪਾਂ ਗਲਤ ਮਲਤ ਕੁਛ ਪਾਵਾਂਗੇ। ਫੈਮਿਲੀ ਕੰਟੈਂਟ ਹੋਊਗਾ ਇੱਕ ਹਿਸਾਬ ਦਾ, ਤੁਸੀਂ ਕਿਸੇ ਦੇ ਵਿੱਚ ਬਹਿ ਕੇ ਵੀ ਦੇਖ ਸਕਦੇ ਆ। ਮੈਨੂੰ ਨਹੀਂ ਲੱਗਦਾ ਕਿ ਆਪਾਂ ਕੋਈ ਇਹੋ ਜਿਹੀ ਐਸੇ ਵੈਸੇ ਲੈਂਗੁਏਜ ਯੂਜ਼ ਕਰਾਂਗੇ ਵੀ ਜਿਹੜਾ ਕਦੇ ਤੁਹਾਨੂੰ ਮਤਲਬ ਮੇਰੇ ਤੋਂ ਕੋਈ ਸ਼ਿਕਾਇਤ ਹੋਵੇ। ਤੇ ਇੰਸਟਾਗ੍ਰਾਮ Bhangu 392 ਤੇ ਵੀ ਫੋਲੋ ਕਰ ਲਿਓ, YouTube ਵੀ ਸਬਸਕ੍ਰਾਈਬ ਕਰ ਲਿਓ। ਸੋ ਆਪਾਂ ਕੰਟੀਨਿਊ ਕਰਦੇ ਹਾਂ ਵਲੌਗ ਇੱਦਾਂ ਹੀ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਓਂਟਾਰੀਓ। ਤੇ ਹੁਣ ਆਪਾਂ ਗ੍ਰੇਪਵਾਈਨ ਦੀਆਂ ਪਹਾੜੀਆਂ ਦੇ ਵਿੱਚ ਵੜਨ ਲੱਗੇ ਹਾਂ ਤੇ ਬਹੁਤ ਹੀ ਸੋਹਣੀਆਂ ਪਹਾੜੀਆਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਾਕੀ ਤੁਸੀਂ ਆਪ ਦੇਖ ਕੇ ਕਮੈਂਟ ਕਰਿਓ ਕਿ ਪਹਾੜੀਆਂ ਸੋਹਣੀਆਂ ਸੀ ਕਿ ਨਹੀਂ। ਬਾਕੀ ਇੱਦਾਂ ਵੀ ਹੋ ਜਾਂਦਾ ਨਾ ਵੀ ਦੋ ਚੀਜ਼ਾਂ ਆ, ਇੱਕ ਤਾਂ ਜਿਵੇਂ ਕੈਮਰੇ ਨੇ ਉਸ ਚੀਜ਼ ਨੂੰ ਡਿਫਾਈਨ ਕਰਨਾ ਵੀ ਕਿੱਦਾਂ ਲੱਗਦਾ, ਕੀ ਵਿਊ ਆ ਰਿਹਾ ਜਾਂ ਕੁਛ ਵੀ। ਇੱਕ ਜਿਹੜਾ ਤੁਹਾਡੀ ਅੱਖਾਂ ਨੇ ਦੇਖਣਾ ਨਾ, ਉਹ ਵੱਖਰਾ ਹੁੰਦਾ। ਦੋਨੇ ਚੀਜ਼ਾਂ ਬੜੀਆਂ ਵੱਖਰੀਆਂ ਆ। ਸੋ ਆਪਾਂ ਕਈ ਵਾਰ ਆਪਾਂ ਨੂੰ ਨਹੀਂ ਲੱਗਦਾ ਹੁੰਦਾ ਵਧੀਆ ਕੈਮਰੇ 'ਚ, ਵੀਡੀਓ ਦੇ ਵਿੱਚ, ਜਿਵੇਂ ਕੈਮਰੇ 'ਚ ਕਹੀ ਜਾਂਦਾ, ਵੀਡੀਓ ਦੇ ਵਿੱਚ ਮਤਲਬ ਆਪਾਂ ਨੂੰ ਲੱਗਦਾ ਨਾਰਮਲ ਹੀ ਹੈ ਇਹ ਉਹ, ਤੇ ਅੱਖਾਂ ਨੂੰ ਲੱਗਦਾ ਹੁੰਦਾ ਵੀ ਪਤਾ ਨਹੀਂ ਮਤਲਬ ਬੰਦੇ ਦੇ ਅੰਦਰ ਉਹੀ ਆ, ਕੈਮਰੇ 'ਚ ਫੀਲਿੰਗਸ ਨਹੀਂ ਹੁੰਦੀਆਂ, ਅੱਖਾਂ 'ਚ ਫੀਲਿੰਗਸ ਹੁੰਦੀਆਂ ਆਪਣੇ।
ਬੰਦਾ ਜਦੋਂ ਅੱਖਾਂ ਨਾਲ ਦੇਖਦਾ ਤੇ ਉਹ ਅੰਦਰੋਂ ਦਿਲ ਬੋਲਦਾ ਵੀ ਵਾਹ ਕਿਆ ਚੀਜ਼ ਆ, ਉਹ ਸਿਸਟਮ ਹੋ ਜਾਂਦਾ ਕਈ ਵਾਰੀ। ਬਾਕੀ ਤੁਹਾਨੂੰ ਦਿਖਾਉਂਦਾ ਮੈਂ, ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਕਿੱਦਾਂ ਦੀਆਂ ਆ। ਜਿੱਥੇ ਤੱਕ ਮੈਨੂੰ ਲੱਗਦਾ ਵੀ ਇੱਥੇ ਸ਼ਾਇਦ ਅੱਜ ਅੱਗ ਲੱਗੀ ਹੋਈ ਆ ਪਹਾੜੀਆਂ ਦੇ ਵਿੱਚ। ਇਹ ਐਲ ਦੀਆਂ ਪਹਾੜੀਆਂ ਨਾਲ ਅੱਗ ਲੱਗੀ ਰਹਿੰਦੀ ਆ। ਪਹਿਲਾਂ ਸਾਰਾ ਸਿਆਲ ਲੱਗੀ ਰਹੀ, ਹੁਣ ਫੇਰ ਉਹੀ ਕੰਮ। ਲੋਕੋ ਪਿੱਛੇ ਸਾਈਨ ਆਇਆ ਲੱਗਿਆ ਹੋਇਆ ਸੀਗਾ ਬ੍ਰਸ਼ ਫਾਇਰ ਦਾ, ਤੇ ਦੇਖੋ ਅੱਗੇ ਕੀ ਕੀ ਬਣਦਾ, ਟ੍ਰੈਫਿਕ ਵਗੈਰਾ ਹੈਗਾ ਕਿ ਨਹੀਂ, ਹੌਲੀ ਹੌਲੀ ਲੱਗ ਜੂ ਪਤਾ। ਹੁਣ ਮੀਂਹ ਵੀ ਨਹੀਂ ਪਏਗੇ, ਜੇ ਮੀਂਹ ਪਏ ਹੁੰਦੇ ਫਿਰ ਸਾਰਾ ਹਰਾ ਹੋ ਜਾਂਦਾ ਹੁੰਦਾ ਇਹ, ਸਾਰੀਆਂ ਪਹਾੜੀਆਂ ਪ੍ਰੋਪਰ ਹਰੀਆਂ ਹੋ ਜਾਂਦੀਆਂ, ਗ੍ਰੀਨਰੀ ਹੋ ਜਾਂਦੀ ਚਾਰੇ ਪਾਸੇ। ਤੇ ਜਦੋਂ ਨਹੀਂ ਮੀਂਹ ਪੈਂਦਾ ਗਾ, ਗਰਮੀ ਹੁੰਦੀ ਆ, ਐਨ ਪੈਟਰੋਲ ਬਣ ਜਾਂਦਾ ਇੱਕ ਹਿਸਾਬ ਦਾ ਪਹਾੜੀ ਤੇ। ਮਾੜੀ ਜਿਹੀ ਅੱਗ ਲੱਗੀ ਤੇ ਸਮਝ ਲਓ ਸਾਰੀ ਪਹਾੜੀ ਗਈ, ਕਿਉਂਕਿ ਘਾਹ ਸੁੱਕਦਾ ਬੜੀ ਛੇਤੀ ਇੱਥੇ। ਬਾਕੀ ਤੁਹਾਨੂੰ ਲੱਗ ਹੀ ਜਾਣਾ ਪਤਾ, ਰਹਿ ਗਈਆਂ 3 ਮੀਲਾਂ ਐਂਟਰ ਕਰਨ 'ਚ। ਮੈਨੂੰ ਲੱਗਦਾ ਵੀ ਜੇ ਆਪਾਂ ਪਹਾੜੀਆਂ ਤੁਹਾਨੂੰ ਦਿਖਾਈਏ ਟਾਈਮ ਲੈਪਸ ਦੇ ਵਿੱਚ ਤਾਂ ਜ਼ਿਆਦਾ ਬੈਟਰ ਆ। ਟਰੱਕ ਰੂਟ ਕਲੋਜ਼, ਲਓ ਜੀ, 3 ਰਾਈਟ ਲੇਨ ਕਲੋਜ਼, ਮਤਲਬ ਅੱਗੇ ਬਹੁਤ ਟ੍ਰੈਫਿਕ ਲੱਗਿਆ ਹੋਇਆ, ਕਿਉਂਕਿ 3 ਰਾਈਟ ਲੇਨ ਕਲੋਜ਼ ਕਰ ਰੱਖੀਆਂ ਐਂਡ ਆਪਣੇ ਟਰੱਕ ਰੂਟ ਵੀ ਕਲੋਜ਼ ਕਰ ਰੱਖਿਆ ਆ। ਸੋ ਸੇਵਕਾ ਕੰਮ ਖਤਰੇ ਵਾਲਾ ਹੀ ਆ ਕਿ ਕਿਉਂਕਿ ਟ੍ਰੈਫਿਕ ਲੱਗ ਗਿਆ ਨਾ ਇੱਕ ਵਾਰੀ ਤਾਂ ਸੱਤਿਆਨਾਸ਼ ਵੱਜ ਜਾਣਾ ਯਾਰ। ਟ੍ਰੈਫਿਕ ਆਲਰੇਡੀ ਲੱਗ ਚੁੱਕਿਆ ਤੱਕ ਮੈਨੂੰ ਲੱਗਦਾ, ਕਿਉਂਕਿ 3 ਰਾਈਟ ਲੇਨ ਕਲੋਜ਼ ਕਰਨੀ ਹੈ, ਮਤਲਬ ਸਿਰਫ ਇੱਕ ਲਾਈਨ ਰਹਿ ਜਾਣੀ ਹੈ ਚੱਲਣ ਵਾਲੀ। ਤੇ ਇੱਥੇ 2 ਫਰੀਵੇ ਇਕੱਠੇ ਹੁੰਦੇ ਆ, 5 ਤੇ 99, 99 ਖਤਮ ਹੋ ਜਾਂਦਾ, 5 ਅੱਗੇ ਕੰਟੀਨਿਊ ਹੁੰਦਾ ਆ ਐਲ ਏ ਵਿੱਚ ਦੀ, ਮਤਲਬ ਐਲ ਏ ਵੱਲ ਨੂੰ ਜਾਂਦਾ ਆ। ਸੋ ਦੋ ਫਰੀਵੇ ਦਾ ਟ੍ਰੈਫਿਕ ਜਦੋਂ ਇੱਕੋ ਲਾਈਨ ਦੇ ਵਿੱਚੋਂ ਲੰਘੂਗਾ ਤਾਂ ਫਿਰ ਕੁਛ ਨਾ ਕੁਛ ਤਾਂ ਹੋਊਗਾ। ਬਾਕੀ ਦੇਖਦੇ ਆ, ਲੱਗ ਹੀ ਜਾਣਾ ਪਤਾ। ਹਜੇ ਤੱਕ ਲੱਗ ਨਹੀਂ ਰਿਹਾ ਮੈਨੂੰ, ਕਿਉਂਕਿ ਜਿਹੜਾ 5 ਉੱਧਰੋਂ ਮਰਜ ਹੋ ਰਿਹਾ ਨਾਲ, ਮਤਲਬ ਦੋਨੇ ਜਦੋਂ ਇਕੱਠੇ ਹੋ ਰਹੇ ਆ, ਸਾਹਮਣੇ ਆਪਾਂ ਨੂੰ ਦਿਖ ਰਿਹਾ ਵੀ ਵਧੀਆ ਟਰੱਕ ਚੱਲੀ ਜਾਂਦੇ ਆ, ਵਧੀਆ ਟ੍ਰੈਫਿਕ ਵਾਲਾ ਗੋ ਥਰੂ ਆ, ਖੜਾ ਨਹੀਂ ਕੁਛ। ਜੇ ਆਪਾਂ ਉਹ ਟਰੱਕ ਰੂਟ ਕਲੋਜ਼ ਨਾ ਹੁੰਦਾ, ਜਿਹੜਾ ਸਾਈਨ ਲੱਗਿਆ ਟਰੱਕਰਸ ਆਲ ਟ੍ਰੇਲਰ, ਇਹ ਜਿਵੇਂ 99 ਸਿੱਧਾ ਚੱਲ ਜਾਂਦਾ, 5 'ਚ ਮਰਜ ਹੋ ਜਾਂਦਾ, ਇਹ ਥੋੜ੍ਹਾ ਜਿਹਾ ਘੁੰਮ ਕੇ ਹੁੰਦਾ ਮਰਜ, ਜਿਵੇਂ ਵੀ ਟਰੱਕ ਸਾਰੇ ਇੱਕ ਸਾਈਡ 'ਤੇ ਨਿਕਲ ਜਾਂਦੇ ਆ। ਨਾਰਮਲ ਆਪਾਂ ਦੇਖਦੇ ਹਾਂ ਤਾਂ ਲਾਈਟਾਂ ਕਰ ਦਈਏ ਬੰਦ ਤੇ ਦਿਨ ਚੜ੍ਹਨਾ ਸ਼ੁਰੂ ਹੋ ਗਿਆ, ਵਧੀਆ ਦਿਖੀ ਜਾਂਦਾ ਹੁਣ। ਸੋ ਲਾਈਟਾਂ ਦਾ ਕੋਈ ਸੈਂਸ ਨਹੀਂ ਬਣਦਾ। ਰੈਂਪ ਕਲੋਜ਼, ਆਪਾਂ ਲੈਫਟ ਲੇਨ 'ਚ ਆ ਜਾਈਏ, ਕਿਉਂਕਿ ਅੱਗੇ ਦੋ ਲੇਨ ਹੀ ਜਾਊਗੀ। ਜਿਹੜੀ ਤੀਜੀ ਲਾਈਨ ਆ, ਜਿਹੜੀ ਰਾਈਟ ਲੇਨ ਆ, ਇਹ ਸਿਰਫ ਟਰੱਕ ਰੂਟ ਵਾਲੀ ਆ, ਕਿਉਂਕਿ ਅੱਜ ਤਾਂ ਉਹ ਬੰਦ ਕਰ ਰੱਖਿਆ, ਸੋ ਉੱਧਰ ਜਾਣ ਦਾ ਮਤਲਬ ਨਹੀਂ ਬਣਦਾ। ਬਾਕੀ ਜਿਹੜਾ ਸਾਈਨ ਲੱਗਿਆ ਹੋਇਆ ਉੱਤੇ ਪੁਲ ਦੇ ਉੱਤੇ ਤੁਸੀਂ ਦੇਖ ਸਕਦੇ ਆ, ਆਹ ਟਰੱਕ ਰੋਲ ਟ੍ਰੇਲਰ ਵਾਲਾ ਵੀ ਦੋ ਲਾਈਨਾਂ ਸਿੱਧੀਆਂ ਗੱਡੀਆਂ ਵਾਲੀਆਂ, ਜਿਹੜੀ ਆ ਰਾਈਟ ਲੇਨ ਆ ਹੁਣ ਪਰੇ ਨੂੰ ਜਾ ਰਹੀ ਆ, ਆ ਨਿਕਲ ਗਈ ਇੱਥੋਂ ਬਾਹਰ। ਇਹ ਟਰੱਕ ਰੂਟ ਆ ਵੀ ਇਕੱਲਾ ਇਹ ਪਰੇ ਦੀ ਜਾ ਕੇ ਉੱਤੋਂ ਦੀ ਘੁੰਮ ਕੇ ਦੁਬਾਰਾ ਐਡ ਉਹਨੇ ਇਸੇ ਫਰੀਵੇ 'ਚ ਹੀ ਹੋ ਜਾਣਾ, ਮਤਲਬ 5 ਦੇ ਵਿੱਚ ਹੀ ਮਤਲਬ ਮਰਜ ਹੋ ਜਾਣੇ ਆ। ਪਰ ਵੀ ਇੱਕ ਹੁੰਦਾ ਨਾ ਵੀ ਮਤਲਬ ਪਰੋਂ ਦੀ ਹੋ ਕੇ ਆਉਂਦੇ ਆ ਜਿਹੜੇ ਟਰੱਕ ਆ, ਕਿਉਂਕਿ ਹੁਣ ਪਹਾੜੀ ਸ਼ੁਰੂ ਹੋ ਗਈ ਨਾ, ਜਿਹੜੇ ਵੱਡੇ ਸਾਧਨ ਆ ਉਹ ਹੌਲੀ ਹੋ ਜਾਂਦੇ ਆ, ਚੜ੍ਹਦੇ ਆ ਤਾਂਹ ਨੂੰ, ਤਾਂ ਕਰਕੇ ਜਿਹੜੇ ਗੱਡੀਆਂ ਗੁੱਡੀਆਂ ਵਾਲੇ ਫਿਰ ਉਹ ਤੇਜ਼ ਜਾਂਦੇ ਆ, ਥੋੜ੍ਹਾ ਜਿਹਾ ਮਰਜ ਕਰ ਦਿੰਦੇ ਆ ਵੀ ਹਾਂ ਚੱਲ ਗੱਡੀਆਂ ਨੂੰ ਟਾਈਮ ਜ਼ਿਆਦਾ ਮਿਲ ਜੇ, ਫਿਰ ਗੱਡੀਆਂ ਜ਼ਿਆਦਾ ਨਿਕਲ ਜਾਂਦੀਆਂ ਅਗਾਂਹ ਨੂੰ। ਸੋ ਤੁਹਾਨੂੰ ਹੁਣ ਕਲੀਅਰਲੀ ਦਿਖ ਸਕਦਾ ਆ ਵੀ ਕਿੰਨੀ ਜ਼ਿਆਦਾ ਅੱਗ ਲੱਗੀ ਹੋਈ ਹੈ ਇਸ ਟਾਈਮ। ਆਹ ਥੱਲੋਂ ਹੀ ਸ਼ੁਰੂ ਹੋਈ ਹੈ ਮੇਰੇ ਖਿਆਲ ਨਾਲ ਅੱਗ, ਧੂੰਆਂ ਹੀ ਧੂੰਆਂ ਹੋਇਆ ਪਿਆ ਚਾਰੇ ਪਾਸੇ। ਵੀ ਇਹਨਾਂ ਦੀ ਅੱਗ ਸੂਤ ਨਹੀਂ ਆਈ, ਦੇਖ ਲਾ ਪੂਰਾ ਸਿਆਲ ਟੱਪ ਗਿਆ ਸਾਰਾ, ਉਦੋਂ ਅੱਗ ਲੱਗੀ ਰਹੀ, ਪਰ ਉਹ ਉੱਧਰੋਂ ਬੀਚ ਵਾਲੇ ਪਾਸੋਂ ਐਲ ਤੋਂ ਸ਼ੁਰੂ ਹੋਈ, ਉਦੋਂ ਬਹੁਤ ਗੰਦ ਪਿਆ ਇੰਨੀ ਜ਼ਿਆਦਾ। ਆਹ ਦੇਖੋ ਲੈ, ਹਜੇ ਵੀ ਸਟਿਲ ਅੱਗ ਲੱਗੀ ਜਾਂਦੀ ਆ, ਮਤਲਬ ਇੰਨਾ ਜ਼ਿਆਦਾ ਹੋਇਆ ਖੜਾ, ਉਹ ਸਾਰਾ ਮੱਚ ਗਈ ਪਹਾੜੀ, ਉਹ ਸਾਰੀ ਪਹਾੜੀ ਮੱਚ ਚੁੱਕੀ ਹੈ ਇਸ ਟਾਈਮ, ਤੇ ਹਜੇ ਵੀ ਸਟਿਲ ਅੱਗ ਚੱਲੀ ਜਾਂਦੀ ਪੂਰੀ ਐਨ ਵੱਡੇ ਲੈਵਲ ਤੇ। ਹਾਂ, ਥੱਲੇ ਤਾਂ ਆਪਾਂ ਨੂੰ ਲੱਗਦਾ ਵੀ ਥੱਲੇ ਮਾੜੀ ਮੋਟੀ ਹੈ ਜੀ, ਜਿਹੜਾ ਉੱਤੋਂ ਜਿਹੜਾ ਆਉਂਦਾ ਨਾ ਕੰਮ, ਮੇਰੀ ਜਮਾਂ ਸਿਖਰ ਤੇ ਲੱਗਿਆ ਹੋਇਆ ਕੰਮ, ਉਹ ਕੰਮ ਜ਼ਿਆਦਾ ਆ, ਕਿਉਂਕਿ ਉੱਤੇ ਹਵਾ ਵੀ ਚੱਲਦੀ ਹੁੰਦੀ ਆ, ਤੇ ਹਵਾ ਨਾਲ ਫਿਰ ਤੁਹਾਨੂੰ ਪਤਾ ਹੀ ਆ ਕਿੰਨੀ ਜ਼ਿਆਦਾ ਭਾਂਬੜ ਮੱਚਦੇ ਆ। ਆਹ ਸਾਰੀਆਂ ਫਾਇਰ ਫੂਇਰ ਵਾਲੀਆਂ ਗੱਡੀਆਂ ਖੜੀਆਂ ਆ, ਸਾਰੀ ਪਹਾੜੀ ਮਚਾਤੀ। ਅੱਗੇ ਹੁਣ ਪੂਰਾ ਮਾਲ ਵੇ ਵੀ ਹੋਇਆ ਪਿਆ, ਅੱਗੇ ਫਾਇਰ ਵਾਲੀਆਂ ਗੱਡੀਆਂ ਖੜੀਆਂ, ਲਾਈਨਾਂ ਬੰਦ ਕਰੀ ਜਾਂਦੇ ਆ, ਪਰੇ ਰਹਿਣ ਵੀ ਜ਼ਿਆਦਾ ਉਹ ਨਾ ਹੋਵੇ। ਹੁਣ ਇਹ ਨਹੀਂ ਪਤਾ ਇਹ ਕਿੱਥੋਂ ਸ਼ੁਰੂ ਹੋਈ ਅੱਗ। ਇਹ ਵਿਚਾਰੇ ਦੇ ਆਹ ਫਾਇਰ ਫਾਈਟਰਸ ਖੜੇ ਬੁਝਾਈ ਜਾਂਦੇ ਆ ਅੱਗ। ਇਹਨਾਂ ਦੇ ਵਿਚਾਰਿਆਂ ਦੇ ਭਾਅ ਦੀ ਬਣ ਜਾਂਦੀ ਆ, ਗਰਾਊਂਡ ਲੈਵਲ ਤੱਕ ਚੱਲ ਜਿੰਨਾ ਕੁ ਸਾਂਭ ਸਕਦੇ ਸਾਂਭ ਲੈਂਦੇ ਆ, ਫਿਰ ਜਿਹੜਾ ਇਹਨਾਂ ਦੇ ਵੱਸੋਂ ਬਾਹਰ ਹੁੰਦਾ ਆ, ਫਿਰ ਜਿਹੜੇ ਫਾਇਰ ਫਾਈਟਰ ਜਿਹੜੇ ਆਹ ਹੈਲੀਕਾਪਟਰ ਵਾਲੇ ਆ, ਜਿਹੜੇ ਛੋਟੇ ਜਹਾਜ਼ਾਂ ਵਾਲੇ ਆ ਜਾਂ ਵੱਡੇ ਜਹਾਜ਼ ਵੀ ਹੁੰਦੇ ਆ, ਐਰੋਪਲੇਨਸ, ਉਹ ਵੀ ਇਨਕਲੂਡ ਹੋ ਜਾਂਦੇ ਬਾਅਦ ਚੋਂ ਜੇ ਜ਼ਿਆਦਾ ਹੋਵੇ। ਜਿਵੇਂ ਪਹਿਲਾਂ ਲੱਗੀ ਸੀਗੀ, ਪਹਿਲਾਂ ਜਿਹੜੀ ਫਾਇਰ ਸੀ ਸਿਆਲਾਂ 'ਚ ਲੱਗੀ ਸੀ, ਮਤਲਬ ਉਹ ਤਾਂ ਬਹੁਤ ਵੱਡੇ ਲੈਵਲ 'ਤੇ ਹੋ ਗਈ ਸੀਗੀ। ਫਿਰ ਉਹ ਮਤਲਬ ਵੱਡੇ ਜਹਾਜ਼ ਕੀ, ਛੋਟੇ ਕੀ, ਹੈਲੀਕਾਪਟਰਸ, ਮਤਲਬ ਜਿਨ੍ਹਾਂ ਜਿਨ੍ਹਾਂ 'ਚ ਵੀ ਇਹ ਕਰ ਸਕਦੇ ਸਟੋਰ ਪਾਣੀ, ਉਹ ਕਰਕੇ ਇਹਨਾਂ ਨੇ ਉਦੋਂ ਬੁਝਾਈ ਅੱਗ। ਬਹੁਤ ਔਖੀ ਬੁਝੀ ਉਹ ਵੀ। ਵੈਸੇ ਹੁਣ ਗਰਮੀਆਂ ਆ ਤਾਂ ਨਿਰਾ ਪੈਟਰੋਲ ਹੀ ਬਣਿਆ ਪਿਆ ਪਹਾੜੀਆਂ ਦਾ। ਇਹ ਤਾਂ ਇੱਦਾਂ ਹੋਇਆ ਖੜਾ ਵੀ ਮਾੜੀ ਤੀਲੀ ਸੱਟ ਸਹੀ ਇੱਕ ਵਾਰੀ, ਤੈਨੂੰ ਫੇਰ ਰੰਗ ਦਿਖਾਉਂਦੀ ਆ ਮੈਂ ਹੈ ਕੀ। ਪਰ ਇੱਦਾਂ ਬੋਲ ਰਹੀ ਆ ਪਹਾੜੀਆਂ ਦਾ, ਐਨ ਨਿਰਾ ਸੁੱਕਾ ਘਾਹ ਆ ਪੂਰਾ ਟਕਾ ਕੇ। ਸੁੱਕੇ ਘਾਹ ਤਾਂ ਫਿਰ ਅੱਗ ਤੁਹਾਨੂੰ ਪਤਾ ਹੀ ਹੈ ਊਂ ਹੀ ਲੱਗ ਜਾਂਦੀ ਹੈ। ਜੇ ਆਹੀ ਮੀਂਹ ਪਏ ਹੁੰਦੇ ਨਾ, ਸਾਰਾ ਹਰਾ ਹੋਣਾ, ਵਿਊ ਹੀ ਬੜਾ ਵੱਖਰਾ ਹੋਣਾ ਸੀਗਾ। California ਦਾ ਸਿਸਟਮ ਹੀ ਸਾਲਾ ਇੱਦਾਂ ਦਾ, ਸਿਆਲਾਂ 'ਚ ਮੀਂਹ ਮੂੰਹ ਪਈ ਜਾਂਦੇ ਆ, ਵਧੀਆ ਹਰਾ ਹਰਾ ਹੋ ਜਾਂਦਾ ਸਾਰਾ। ਗਰਮੀਆਂ ਆਉਂਦੇ ਸਾਰ ਹੀ ਬਸ ਸਾਰਾ ਮੱਚ ਜਾਂਦਾ ਇੱਦਾਂ ਵੀ ਪਤਾ ਨੀ ਕੀ ਹੋ ਗਿਆ ਹੁੰਦਾ। ਸ਼ੁਕਰ ਆ ਵੀ ਸਿਰਫ ਇੱਕ ਲਾਈਨ ਬੰਦ ਕਰ ਰੱਖੀ ਸੀ, ਤਿੰਨ ਚਾਰ ਲਾਈਨਾਂ ਬੰਦ ਨਹੀਂ ਕੀਤੀਆਂ, ਕਿਉਂਕਿ ਪਿੱਛੇ ਸਾਈਨ ਲਾਏ ਹੋਏ ਤਿੰਨ ਰਾਈਟ ਲੇਨ ਕਲੋਜ਼ ਦੇ, ਸਿਰਫ ਇੱਕ ਲੈਫਟ ਲੇਨ ਜਿਹੜੀ ਚੱਲਦੀ ਸੀਗੀ ਉਹ ਖੁੱਲ੍ਹੀ ਸੀ, ਸਾਈਨ ਇਹਨਾਂ ਨੇ ਇੱਦਾਂ ਲਾ ਰੱਖੇ ਸੀ। ਪਰ ਸ਼ੁਕਰ ਆ ਵੀ ਨਹੀਂ ਸੀ ਬੰਦ। ਜੇ ਬੰਦ ਹੁੰਦੀਆਂ ਤੇ ਮੈਂ ਕਹਿੰਦਾ ਵੀ ਆਰਾਮ ਨਾਲ ਨਾ ਨਾ ਕਰਦੇ 1.5-2 ਘੰਟੇ ਇੱਥੇ ਖਰਾਬ ਹੋ ਜਾਣੇ। ਤੇ ਜਿਹੜਾ ਲੋਡ ਲਾਹੁਣਾ ਆ ਉਹ ਤਾਂ ਸੱਤਿਆਨਾਸ਼ ਹੀ ਵੱਜ ਜਾਣਾ ਸੀਗਾ। ਵਾਹਿਗੁਰੂ। ਕੋਈ ਨਹੀਂ, ਬਾਕੀ ਕੰਟੀਨਿਊ ਕਰਦੇ ਆ, ਕਿਸੇ ਲੋਡ ਲਾਹੁੰਦੇ ਆ, ਫਿਰ ਆਪਾਂ ਉੱਥੋਂ ਕੰਟੀਨਿਊ ਕਰਦੇ ਹਾਂ ਹੁਣ। ਲੋ ਵੀ ਆਪਾਂ ਪਹੁੰਚ ਗਏ ਆ ਓਨਟਾਰੀਓ।
ਜਿੱਥੇ ਆਪਾਂ ਲੋਡ ਲਾਉਣਾ ਸੀਗਾ ਤੇ ਡੇਢ ਘੰਟਾ ਪਹਿਲਾਂ ਹੀ ਪਹੁੰਚ ਗਿਆ ਸੀ, ਪਰ ਇਹਨਾਂ ਨੇ ਡੋਰ ਨਹੀਂ ਦਿੱਤੀ ਸੀਗੀ। ਪਰ ਹੁਣ ਇਹਨਾਂ ਨੇ ਡੋਰ ਆ ਗਈ ਕਾਲ, ਡੋਰ ਦੇਤੀ ਆ ਜਿੱਥੇ ਬੈਕ ਲਾਉਣਾ ਆਪਾਂ ਟਰੇਲਾ। ਡੋਰ ਨੰਬਰ 25 ਬੈਕ ਲਾ ਦੇਣਾ ਆ ਤੇ ਫਿਰ ਲਾਉਣਗੇ ਇਹ ਲੋਡ। ਸਾਹਮਣੇ ਉਹ ਫੂਡ ਵਾਲਾ ਪਿੱਕਾ ਆਇਆ ਹੋਇਆ। ਇਹ ਵਧੀਆ ਐਲ ਏ ਦਾ ਨਾ ਸਾਰਿਆਂ ਨਾਲੋਂ ਵਧੀਆ ਚੀਜ਼ ਆ ਜਿਹੜਾ ਪਿੱਕਾ ਆ ਨਾ, ਜਿਵੇਂ ਇੱਦਾਂ ਜਿਵੇਂ ਵੈਨਾਂ ਆ ਜਾਂ ਆਪਣੇ ਬੱਸਾਂ ਜਿਹੀਆਂ ਪਿੱਕਾ ਆ। ਇਹ ਨਾ ਮਤਲਬ ਮੈਕਸੀਕੋ ਜਿਹੜੇ ਹੁੰਦੇ ਆਪਣੇ ਲੋਕ, ਇਹਨਾਂ ਨੇ ਵਧੀਆ ਚਲਾਈਆਂ ਹੋਈਆਂ ਵੈਨਾਂ ਦੀਆਂ ਇਹ, ਕਿ ਜਿਵੇਂ ਐਲ ਏ ਆਪਾਂ ਲਾਉਂਦੇ ਹਾਂ ਲੋਡ ਜਾਂ ਕਿਤੇ ਹੁਣ ਐਲ ਏ, ਖਾਸ ਕਰ ਐਲ ਏ 'ਚ ਸਾਰਿਆਂ ਨਾਲੋਂ ਵਧੀਆ ਚੀਜ਼ ਆ। ਇਹ ਵੇਅਰ ਹਾਊਸਾਂ 'ਚ ਆ ਜਾਂਦੇ ਆ ਅਤੇ ਬੜਾ ਵਧੀਆ ਇਹਨਾਂ ਦਾ ਫੂਡ ਹੁੰਦਾ, ਸਾਰਾ ਕੁਛ ਵਧੀਆ ਹੁੰਦਾ ਇਹਨਾਂ ਦਾ। ਇਸ ਗੱਲੋਂ ਬੜਾ ਨਾ ਕੋਈ ਟੈਨਸ਼ਨ ਨਹੀਂ ਰਹਿੰਦੀ ਕਿਸੇ ਨੂੰ, ਕਿਉਂਕਿ ਫੂਡ ਵੀ ਆ ਜਾਂਦਾ ਆਪੇ ਉੱਥੇ, ਤਾਂ ਬੰਦਾ ਆਰਾਮ ਨਾਲ ਆਪਦਾ ਉੱਥੇ ਹੀ ਖਾ ਕੇ ਅਤੇ ਆਪਦਾ ਸੈੱਟ ਹੋ ਜਾਂਦਾ ਕੰਮ, ਬਾਹਰ ਨਹੀਂ ਜਾਣਾ ਪੈਂਦਾ, ਕਿਉਂਕਿ ਐਲ ਏ ਪਾਰਕਿੰਗਾਂ ਨਹੀਂ ਹੁੰਦੀਆਂ ਗੀਆਂ। ਸੋ ਵੇਅਰ ਹਾਊਸਾਂ 'ਚ ਹੀ ਆ ਜਾਂਦੇ ਆ, ਬੰਦਾ ਉੱਥੇ ਹੀ ਨਾਲੇ ਤਾਂ ਲੋਡ ਲਾ ਲੈਂਦਾ, ਨਾਲੇ ਖਾ ਲੈਂਦਾ। ਮੈਂ ਡੋਰਾਂ ਖੋਲ੍ਹ ਕੇ ਆਉਂਦਾ, ਸਾਲਾ ਵੀ ਮਰਨਾ ਹੀ ਆ ਇੱਥੇ। ਪਹਿਲਾਂ ਡੋਰ ਦੇਤੀ, ਮੈਂ ਜਾ ਕੇ ਸੀਲ ਤੋੜ ਕੇ ਡੋਰ ਖੋਲ੍ਹਤੀ। ਮੀਕਾ ਕਹਿੰਦਾ ਨਹੀਂ ਤੂੰ ਨਹੀਂ ਖੋਲ੍ਹ ਸਕਦਾ, ਅਸੀਂ ਖੋਲ੍ਹਣੀ ਹੈ। ਭੈਣ ਚੋ ਡੋਰ ਹੀ ਖੋਲ੍ਹਣੀ ਆ, ਸਾਲੇ ਅਵਾਰਡ ਥੋੜ੍ਹੀ ਮਿਲ ਜੂਗਾ ਤੁਹਾਨੂੰ, ਭੈਣ ਚੋਚਲੇ ਕਰਦੇ ਥੋੜ੍ਹੇ। ਲੈ ਬਈ ਆਪਾਂ ਲਾਤਾ ਬੈਕ, ਟਰੇਲਾ ਹੁਣ ਡੋਰ 'ਤੇ ਲੱਗ ਗਿਆ ਪ੍ਰੋਪਰ। ਤੇ ਉਸ ਤੋਂ ਬਾਅਦ ਜਿਹੜੀ ਆਹ ਚੋਕ ਜਿਹੀ ਲਾ ਦਈਏ, ਟਰੇਲਾ ਬੈਕ ਲੱਗ ਗਿਆ, ਲਾਉਣ ਲੱਗ ਗਏ ਲੋਡ। ਹੋਰ 10 ਮਿੰਟਾਂ ਤੱਕ ਖਾਲੀ ਹੋ ਜਾਣਾ। ਉੱਥੋਂ ਆਪਾਂ ਲੋਡ ਦਿੱਤਾ ਲਾ ਕੇ ਤੇ ਹੁਣ ਆਪਾਂ ਨਿਕਲੇ ਆ ਜਿੱਥੋਂ ਚੱਕਣਾ ਆ ਲੋਡ, 10 ਕੁ ਮੀਲਾਂ ਤੋਂ ਚੱਕਣਾ ਤੋਂ ਐਲ ਏ ਤੋਂ ਹੀ। ਮਤਲਬ ਹੁਣ ਯਾਰ ਐਲ ਏ ਨਾ ਓਕੇ ਇੱਕ ਗੱਲ ਦੱਸਦਾ, ਮਤਲਬ ਐਲ ਏ ਨੂੰ ਉੱਦਾਂ ਕਹਿ ਦਿੰਦੇ ਵੀ ਹਾਂ ਐਲ ਏ ਐਲ ਏ ਐਲ ਏ, ਮਤਲਬ ਇਹਦੇ ਵਿੱਚ ਨਾ ਬਹੁਤ ਸਾਰੇ ਸ਼ਹਿਰ ਆ, ਮਤਲਬ ਉਹਨਾਂ ਦੀ ਬਾਊਂਡਰੀਜ਼ ਵਗੈਰਾ ਜ਼ਿਆਦਾ ਪਤਾ ਨਹੀਂ ਲੱਗਦੀਆਂ ਆਪਾਂ ਕਿਹੜੇ ਸ਼ਹਿਰ 'ਚ ਵੜ ਗਏ ਹਾਂ, ਕਦੇ ਕਿਹੜੇ 'ਚ ਵੜ ਗਏ ਹਾਂ। ਸੋ ਕਹਿਣ ਨੂੰ ਸਾਰੇ ਕਹਿੰਦੇ ਵੀ ਹਾਂ ਐਲ ਏ ਐਲ ਏ, ਪਰ ਹਾਂ ਐਲ ਏ ਦੇ ਵਿੱਚ ਕਮ ਸੇ ਕਮ 50-60 ਹੋਣੇ ਆ ਥੋੜ੍ਹੇ ਸ਼ਹਿਰ ਨਿੱਕੇ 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 ਨਿੱਕੇ। ਸੋ ਹੁਣ ਆਪਾਂ ਅੰਟਾਰੀਓ 'ਚ ਲੋਡ ਆਪਾਂ ਚੱਕਣਾ ਰਿਆਲਟੋ, ਤਾਂ ਉਹਦੇ ਵਿੱਚ ਜਾਂਦੇ ਰਿਆਲਟੋ 'ਚ ਹੁਣ ਹੈਗੀਆਂ 10 ਮੀਲਾਂ ਹੀ ਆ ਸਾਰੀਆਂ, 10 ਤੋਂ 12 ਮੀਲਾਂ, ਪਰ ਉਹਦੇ ਵਿੱਚ ਆਪਾਂ ਫੰਟਾਨੇ ਦੇ ਵਿੱਚ ਵੀ ਐਂਟਰ ਹੋ ਜਾਂਗੇ, ਉਹ ਵੀ ਕ੍ਰੋਸ ਕਰ ਲਾਂਗੇ, ਰੈਂਚੋ ਕਕਮੰਗਾ ਹੁੰਦਾ ਉਹ ਵੀ ਕ੍ਰੋਸ ਕਰ ਲਾਂਗੇ। ਸੋ ਮਤਲਬ ਪਤਾ ਨਹੀਂ ਲੱਗਦਾ ਆਪਾਂ ਕਿਹੜੇ ਫਿਰਦੇ ਹਾਂ, ਗੂਗਲ ਮੈਪ ਪਾਉਂਦੇ ਹਾਂ ਜਾਂ ਆਪਾਂ ਲੋਕੇਸ਼ਨ ਐਕਚੁਅਲ ਦੇਖਣੀ ਹੁੰਦੀ ਆ ਆਪਣੀ, ਫਿਰ ਆਪਾਂ ਨੂੰ ਪਤਾ ਲੱਗਦਾ ਹਾਂ ਵੀ ਆਹ ਐਡਰੈਸ ਇਸ ਏਰੀਏ ਦੇ ਵਿੱਚ ਆਉਂਦਾ ਹੈ। ਸੋ ਟ੍ਰੈਫਿਕ ਦਾ ਗਾੜਾ ਇਹ, ਰੱਬ ਰਾਖਾ ਹੀ ਆ ਟ੍ਰੈਫਿਕ ਵਾਲਾ ਤਾਂ। ਅਤੇ ਬਾਕੀ ਲੋਡ ਚੱਕਾਂਗੇ, ਚੱਕ ਕੇ ਫਿਰ ਨਿਕਲਾਂਗੇ ਇੱਥੋਂ। ਇੱਕ ਸਾਲਾ ਇਹ ਨਹੀਂ ਸਮਝ ਆਉਂਦਾ, ਕੱਲ੍ਹ ਹੁਣ ਮੈਂ ਇੱਥੋਂ ਲੋਡ ਚੱਕਿਆ, ਪਰਸੋਂ ਦੁਪਹਿਰੇ ਲੋਡ ਚੱਕਿਆ ਮੈਂ, ਲੋਡ ਸੀਗਾ ਮੌਨਸਟਰ ਜਿਹੜਾ ਹੁੰਦਾ ਨਾ ਐਨਰਜੀ ਡਰਿੰਕ ਉਹਨਾਂ ਦਾ। ਚਲੋ ਜੀ ਲੋਡ ਚੱਕ ਲਿਆ ਤੇ ਮੈਂ ਤੁਰ ਪਿਆ। ਉਹ ਮੈਂ ਲੋਡ ਜਾ ਕੇ ਲਾਇਆ ਸੈਨ ਹੋਜ਼ੇ, ਉਹ ਸੈਨ ਫਰਾਂਸਿਸਕੋ ਦੇ ਕੋਲੇ। ਫਿਰ ਉਸ ਤੋਂ ਬਾਅਦ ਆਪਣੇ ਉਹ ਜਿਵੇਂ ਕੱਲ੍ਹ ਲਾਇਆ ਸਵੇਰੇ, ਕੱਲ੍ਹ ਦੁਪਹਿਰ ਨੂੰ ਫੇਰ ਲੋਡ ਚੱਕਿਆ ਮੋਡੈਸਟੋ ਤੋਂ, ਉਹ ਲਾਉਣਾ ਸੀਗਾ ਇੱਥੇ ਓਨਟਾਰੀਓ, ਠੀਕ ਆ, ਮਤਲਬ ਵਾਪਸ ਦੁਬਾਰਾ ਲਈ ਸਾਈਡ। ਉਹ ਸੇਮ ਉਹੀ ਮੌਨਸਟਰਸ ਐਨਰਜੀ ਡਰਿੰਕ, ਉਹੀ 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 ਸੇਮ ਉਹੀ ਲੋਡ ਉੱਦਾਂ ਦਾ ਹੀ। ਹੁਣ ਅੱਜ ਹੁਣ ਇੱਥੇ ਲਾਤਾ ਓਨਟਾਰੀਓ, ਹੁਣ ਮੈਂ ਫੇਰ ਉੱਥੋਂ ਲੋਡ ਚੱਕਣਾ ਰਿਆਲਟੋ ਤੋਂ ਸੇਮ ਲੋਕੇਸ਼ਨ ਤੋਂ, ਤੇ ਸੇਮ ਉੱਥੇ ਸੈਨ ਹੋਜ਼ੇ ਜਾਣਾ ਆ ਉਸੇ ਲੋਕੇਸ਼ਨ ਤੇ, ਤੇ ਉਹ ਸੇਮ ਉਹੀ ਮੌਨਸਟਰਸ। ਹੁਣ ਸਾਲੀ ਇਹ ਨਹੀਂ ਸਮਝ ਆਉਂਦੀ ਕਿ ਵੀ ਉਹੀ ਐਨਰਜੀ ਡਰਿੰਕ ਆ ਇੱਧਰੋਂ ਉੱਧਰ ਪਹੁੰਚਾ ਦਿੰਦੇ ਆ, ਫਿਰ ਉਹੀ ਐਨਰਜੀ ਡਰਿੰਕ ਆ ਉੱਧਰੋਂ ਇੱਧਰ ਲੈ ਆਉਂਦੇ ਆ, ਹੁਣ ਇੱਧਰੋਂ ਫਿਰ ਉੱਧਰ ਨੂੰ ਲੈ ਕੇ ਜਾਣੀ ਆ। ਮੇਰੇ ਤਾਂ ਪੱਲੇ ਨਹੀਂ ਪੈਂਦੀ ਸਾਲੀ ਵੀ ਇਹ ਕਰੀ ਕੀ ਜਾਂਦੇ ਆ। ਜਦੋਂ ਲੌਂਗ ਤੇ ਚੱਲਦੇ ਹੁੰਦੇ ਸੀਗੇ, ਰੀਫਰ ਦੇ ਲੋਡ ਹੋਣੇ, ਇੱਧਰੋਂ California ਤੋਂ ਚੱਕਣਾ ਫਰੂਟ, ਜਿਵੇਂ ਸੰਤਰੇ ਚੱਕ ਲਏ, ਔਰੇਂਜਸ ਵਗੈਰਾ, ਇਹਨਾਂ ਦਾ ਲੈ ਗਏ ਲੋਡ, ਫਲੋਰੀਡਾ ਲੈ ਗਏ। ਫਲੋਰੀਡਾ ਤੋਂ ਬਾਅਦ ਜਦੋਂ ਉੱਧਰੋਂ ਲੋਡ ਚੱਕਣਾ ਫਲੋਰੀਡਾ ਤੋਂ, ਉਹ ਜੂਸ ਕੱਢ ਕੱਢ ਦੇਈ ਜਾਂਦੇ ਸੀ ਬੋਤਲਾਂ 'ਚ ਪਾ ਪਾ ਕੇ, ਉਹ ਜੂਸ ਲਿਆ ਕੇ ਫਿਰ California ਲਾ ਲੈਣਾ ਵੀ ਤੁਸੀਂ ਫੈਕਟਰੀ ਸਾਲੀ ਇੱਧਰ ਲਾ ਲਓ ਜੂਸ ਦੀ, ਐਂ ਪੀ ਆਈ ਪੀ ਜਾਂਦੇ ਆ। ਐਂਡ ਇਹ ਮੈਨੂੰ ਮੇਰਾ ਇਕੱਲੇ ਦਾ ਨੀਗਾ ਵੀ ਹਾਂ ਮੇਰੇ ਇਕੱਲੇ ਦਾ ਕੋਈ ਸੋਚ ਆ, ਜਿੰਨੇ ਵੀ ਟਰੱਕਾਂ ਵਾਲਿਆਂ ਨੂੰ ਮਿਲੋਗੇ ਜਾਂ ਗੱਲ ਕਰੋਗੇ, ਸਾਰਿਆਂ ਕੋਲ ਇਹੀ ਗੱਲ ਹੋਊਗੀ ਵੀ ਹਾਂ ਇਹ ਚੀਜ਼ ਸੱਚ ਆ, ਹੁੰਦਾ ਇੱਦਾਂ ਹੀ ਆ। ਉਹੀ ਇੱਕੋ ਹੀ ਲੋਡ ਆ, ਉਹ ਇੱਧਰ ਉੱਧਰ ਘੁਮਾਈ ਜਾਂਦੇ ਆ। ਪਤਾ ਨਹੀਂ ਹੁਣ ਇਹਨਾਂ ਦਾ ਕੀ ਪ੍ਰੋਸੈਸ ਚੱਲਦਾ ਆ, ਕੀ ਇਹਨਾਂ ਦਾ ਉਹ ਸਿਸਟਮ ਚੱਲਦਾ, ਕਿੱਦਾਂ ਇਹ ਵਰਕ ਕਰਦੇ ਆ ਸਿਸਟਮ ਦੇ ਵਿੱਚ। ਬਾਕੀ ਠੀਕ ਆ, ਵਧੀਆ ਹੀ, ਸਾਡੇ ਮਨੇ ਤਾਂ ਵਧੀਆ ਹੀ ਆ, ਜਿੱਦਾਂ ਹੀ ਚੱਲੀ ਜਾਵੇ, ਸਾਨੂੰ ਤਾਂ ਕੰਮ ਮਿਲੀ ਜਾਊਗਾ। ਪਤਾ ਨਹੀਂ ਸਾਲੇ ਕਿਹੜਾ ਨਸ਼ਾ ਕਰਕੇ ਬੈਠੇ ਹੁੰਦੇ। ਹੁਣ ਆਪਾਂ ਲੈਣਾ ਆ 10 ਫਰੀਵੇ ਤੇ ਆ ਓਂਟਾਰੀਓ, ਇੱਥੋਂ ਆਪਾਂ ਲੈਣਾ 15 ਨਾਰਥ, ਤੁਹਾਨੂੰ ਬੋਰਡ ਤੇ ਦਿਖ ਰਿਹਾ ਹੋਣਾ ਸਾਹਮਣੇ। ਉਹ ਵਾਹਿਗੁਰੂ, 15 ਨਾਰਥ ਲਿਆ ਲੈ ਆਪਾਂ, ਤੇ 15 ਤੋਂ ਹੁਣ ਆਪਾਂ ਲੈਣਾ 210, 210 ਲੈ ਕੇ ਫਿਰ ਆਪਾਂ ਲੋਡ ਚੱਕਣਾ ਉੱਥੇ ਦੀ। 210 ਤੇ ਹੀ ਆ ਸਾਡੀ। ਇੱਥੇ ਵੀ ਰਾਈਟ ਲੇਨ ਕਲੋਜ਼ ਕਰ ਰੱਖੀ ਆ। ਇੱਕ ਤਾਂ ਨਾ ਕੰਸਟਰਕਸ਼ਨ ਤਾਂ ਲੈ ਕੇ ਬਹਿ ਗਈ ਭੈਣ, ਪਤਾ ਨਹੀਂ ਰਾਤ ਨੂੰ ਉੱਦਾਂ ਟ੍ਰੈਫਿਕ ਨਹੀਂ ਹੁੰਦਾ ਤਾਂ ਰਾਤ ਨੂੰ ਕੰਸਟਰਕਸ਼ਨ ਵਾਲੇ ਲਾਈਨਾਂ ਬੰਦ ਕਰੀ ਬੈਠੇ ਹੁੰਦੇ ਆ। ਨਾਲੇ ਸਮਝ ਹੀ ਨਹੀਂ ਪੈਂਦੀ ਵੀ ਹੁਣ ਬੰਦਾ ਜਾਵੇ ਕਿੱਧਰ ਨੂੰ, ਰਾਤ ਨੂੰ ਚਲਾਵੇ ਕਿ ਦਿਨੇ ਚਲਾਵੇ। ਦਿਨੇ ਟ੍ਰੈਫਿਕ ਹੁੰਦਾ, ਚੱਲ ਬੰਦਾ ਕਹਿੰਦਾ ਰਾਤ ਨੂੰ ਚਲਾਵਾਂਗੇ, ਰਾਤ ਨੂੰ ਕੰਸਟਰਕਸ਼ਨ ਵਾਲੇ ਪੱਟੀ ਬੈਠੇ ਹੁੰਦੇ ਆ, ਫਿਰ ਬੰਦਾ ਕਹਿੰਦਾ ਦਿਨੇ ਚਲਾਵਾਂਗੇ। ਇੱਦਾਂ ਚਲਾਉਂਦੇ ਕਰਦੇ ਮੈਨੂੰ ਤਾਂ 5 ਸਾਲ ਹੋ ਗਏ। ਇਹ ਤਾਂ ਉਹ ਵਾਲੀ ਗੱਲ ਹੋ ਗਈ ਵੀ ਸਾਲੇ ਨਿਆਣੇ ਵੀ ਪੰਜ ਜੰਮ ਲਏ ਤੇ ਪਿਆਰ ਵੀ ਨਹੀਂ ਹੋਇਆ। ਆਹੀ ਕੁਝ ਕਰਦੇ ਲੰਘ ਜਾਣੇ ਸਾਲੇ। ਵਧੀਆ ਚੱਲੀ ਜਾਂਦਾ, ਚੱਲੀ ਜਾਵੇ ਬਸ, ਇੰਨਾ ਬਹੁਤ ਆ। ਬਾਕੀ ਇੱਦਾਂ ਆ, ਜੋ ਕੰਮ ਕਰਦੇ ਆ ਵਧੀਆ ਕੰਮ ਕਰੋ, ਨੀਤ ਨਾਲ ਕੰਮ ਕਰੋ, ਨੀਤ ਨਾ ਮਾਰੋ ਕਦੇ, ਕਿਉਂਕਿ ਜੇ ਨੀਤ ਹੀ ਮਰ ਗਈ ਫਿਰ ਕੰਮ ਕਰਨ ਦਾ ਸਵਾਦ ਵੀ ਨਹੀਂ ਆਉਣਾ ਤੇ ਉਸ ਕੰਮ 'ਚ ਤੁਹਾਨੂੰ ਬਰਕਤ ਵੀ ਨਹੀਂ ਪੈਣੀ, ਇਹ ਵੀ ਗੱਲ ਪੱਕੀ ਹੈ। ਹਾਂ, ਜੇ ਨੀਤ ਸਹੀ ਰੱਖੋਗੇ ਤਾਂ ਜੇ ਥੋੜ੍ਹਾ ਵੀ ਬਣਦਾ ਨਾ, ਉਹ ਥੋੜ੍ਹਾ ਤੁਹਾਨੂੰ ਬਹੁਤਿਆਂ ਵਰਗਾ ਲੱਗਣਾ ਵੀ ਹਾਂ ਪਤਾ ਨਹੀਂ ਕੀ ਕਮਾ ਲਿਆ ਹੁੰਦਾ। ਸੋ ਚੱਲੀ ਜਾਓ, ਮੂਵ ਔਨ ਹੋਈ ਜਾਓ, ਪੜੋ ਨਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਕੀ ਰੱਬ ਤਾਂ ਬਣ ਨਹੀਂ ਸਕਦੇ ਗੇ। ਹੁਣ ਦੂਜੀ ਗੱਲ ਇਹ ਆ, ਕੁਛ ਵੀ ਕਰੋਗੇ ਜੇ ਉਹਦੇ 10 ਜਣੇ ਚੋਂ 4 ਤੁਹਾਨੂੰ ਚੰਗਾ ਕਹਿਣ ਵਾਲੇ ਆ ਤਾਂ 6 ਤੁਹਾਨੂੰ ਨਿੰਦਣ ਵਾਲੇ ਹੋਊਗੇ, ਇਹ ਵੀ ਗੱਲ ਪੱਕੀ ਆ, ਕਿਉਂਕਿ ਨੈਗੇਟਿਵ ਚੀਜ਼ ਹਮੇਸ਼ਾ ਜ਼ਿਆਦਾ ਹੁੰਦੀ ਆ ਪੋਜ਼ੀਟਿਵ ਨਾਲੋਂ। ਸੋ ਇੱਕ ਜਣਾ ਵੱਧ ਹੀ ਹੋਊਗਾ ਅੱਧ ਨਾਲੋਂ, ਜਿਹੜਾ ਤੁਹਾਨੂੰ ਨਿੰਦਦਾ ਹੋਊਗਾ ਵੀ ਆਹ ਇੱਦਾਂ ਕਰਦਾ, ਨਹੀਂ ਕਰਨਾ ਚਾਹੀਦਾ, ਇਹ ਆ ਉਹ ਆ। ਸੋ ਆਪਦਾ ਲੱਗੇ ਰਹੋ, ਆਪਾਂ ਤਾਂ ਇਹ ਕਹਿੰਦੇ ਆ। ਬਾਕੀ ਸਾਰਿਆਂ ਦੀ ਅੱਡ ਅੱਡ ਮਰਜ਼ੀ ਆ ਬਾਈ, ਖਿੱਚ ਕੇ ਰੱਖੋ, ਦਬੋ ਨਾ ਬਸ। ਬਾਕੀ ਕੋਈ ਨਹੀਂ, ਲੋਡ ਚੱਕਦੇ ਆ, ਫਿਰ ਕਰਦੇ ਆ ਕੰਟੀਨਿਊ। ਲੋਡ ਚੱਕ ਕੇ ਤੇ ਜਰਨੀ ਚੱਲਦੀ ਰਹਿਣੀ ਆਪਣੀ। ਲਾਸਟ ਤੱਕ ਜ਼ਰੂਰ ਬਣੇ ਰਹੋ ਤੇ ਇੱਕ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਆ? ਲਾਈਕ ਸ਼ੇਅਰ ਕਮੈਂਟ ਵੀ ਕਰਿਓ। ਲੈ ਵੀ ਆਪਾਂ ਪਹੁੰਚ ਗਏ ਹਾਂ ਜਿੱਥੇ ਲੋਡ ਚੱਕਣਾ ਆ, ਤੇ ਹਜੇ ਤਾਂ ਆਪਾਂ ਰੋਡ ਦੇ ਉੱਤੇ ਹੀ ਆ, ਕਿਉਂਕਿ ਚੈਕਿੰਗ ਲਾਈਨ ਬਹੁਤ ਲੰਮੀ ਆ। ਉਹ ਟਰੱਕ ਖੜਾ ਉੱਥੇ, ਉਹ ਜਿਹੜਾ ਨੀਲਾ ਦਿਖਦਾ ਤੁਹਾਨੂੰ, ਉਸ ਤੋਂ ਵੀ ਗਾਂਹ ਅੱਗੇ ਟਰੱਕ ਖੜੇ ਆ ਦੋ ਦੋ। ਸੋ ਚੈਕਿੰਗ ਲਾਈਨ ਬਹੁਤ ਲੰਮੀ ਆ, ਤਾਂ ਕਰਕੇ have to wait ਕਰਨਾ ਪੈਣਾ ਥੋੜ੍ਹਾ ਜਿਹਾ। ਮੂਵ ਹੋਣ ਲੱਗੇ, ਜਿਵੇਂ ਇੱਕ ਟਰੱਕ ਨੂੰ 5-7 ਮਿੰਟ ਲੱਗਦੇ ਆ ਚੈਕਿੰਗ ਕਰਾਉਂਦੇ ਨੂੰ, ਤੇ ਕਰਦੇ ਆ ਵੇਟ ਇੱਥੇ ਲਾਈਨ 'ਚ। ਸੋ ਵੀ ਹਾਂਜੀ, ਆਪਣਾ ਲੋਡ ਲਿਆ ਚੱਕ। ਸੋ ਜਿਵੇਂ ਕਿ ਤੁਹਾਨੂੰ ਪਤਾ ਆਪਣੀ ਸੀਗੀ 2 ਵਜੇ ਦੀ appointment, but right now time ਹੋ ਚੁੱਕਿਆ ਆ 8 ਵੱਜ ਕੇ ਤੇ 17 ਮਿੰਟ। ਪੂਰਾ ਮੈਸਡ ਅਪ ਕਰਤਾ ਸਾਰਾ ਦਿਨ ਉਹਨਾਂ ਨੇ, ਲੋਡ ਲੱਦਿਆ ਨਹੀਂ, ਪਹਿਲਾਂ ਬਿਠਾਈ ਰੱਖਿਆ, ਮਤਲਬ ਸਾਰਾ ਦਿਨ ਦੇ ਵਾਸਤੇ ਅਸੀਂ ਮਾਰ ਕੇ ਆ। ਹੁਣ ਪੇਪਰ ਪੂਪਰ ਦਿੱਤੇ ਆ ਉਹਨਾਂ ਨੇ, ਤੇ ਹੁਣ ਕੰਟੀਨਿਊ ਆਪਾਂ ਸਿੱਧਾ ਸੈਕਰਾਮੈਂਟੋ ਜਾਣਾ ਆ, ਜਿੱਥੇ ਚੀਮਾ ਬਾਈ ਨੇ ਗੋਲੀਆਂ ਚਲਾਈਆਂ ਸੀਗੀਆਂ, ਤੁਹਾਨੂੰ ਪਤਾ ਹੀ ਹੈ। ਸੋ ਉੱਥੇ ਜਾਣਾ ਆਪਾਂ। ਮਤਲਬ ਹੁਣ ਤਾਂ ਮਜ਼ਾਕ ਕਰਨ ਨੂੰ ਵੀ ਜੀ ਨਹੀਂ ਕਰਦਾ, ਇੰਨੇ ਘੰਟੇ ਸੱਤਿਆਨਾਸ਼ ਮਾਰ ਕੇ। ਮੈਨੂੰ ਇਹ ਸੀਗਾ ਵੀ ਲੋਡ ਚੱਕ ਕੇ ਰਾਈਟ ਵੀ ਨਿਕਲ ਜਾਂਗੇ ਤੇ ਸਾਰਾ ਕੁਝ ਸੈੱਟ ਹੋ ਜਾਊਗਾ, ਪਰ ਉਹ ਕਹਿੰਦੇ ਹੁੰਦੇ ਆ ਨਾ ਵੀ ਜਿੱਦਾਂ ਸੋਚਦੇ ਆ ਉੱਦਾਂ ਕਦੇ ਨਹੀਂ ਹੁੰਦਾ ਹੁੰਦਾ। ਸੋ ਆਪਣਾ ਤਾਂ ਵੈਸੇ ਵੀ ਨਹੀਂ ਹੁੰਦਾ ਕਦੇ। ਸੋ ਹੁਣ ਆਪਾਂ ਰਾਈਟ now Ontario ਆ, ਇੱਥੋਂ ਨਿਕਲ ਰਹੇ ਆ। ਨਿਕਲ ਕੇ ਤੇ ਫਿਰ ਉਹੀ ਸੇਮ 5 ਲੈ ਕੇ ਆਪਾਂ ਸਿੱਧਾ ਸੈਕਰਾਮੈਂਟੋ ਜਾਣਾ ਹੈ। ਰਾਤੋਂ ਰਾਤ ਪਹੁੰਚਣਾ ਆਪਾਂ ਉੱਥੇ, ਕਿਉਂਕਿ ਸਵੇਰੇ 10 ਵਜੇ ਦੀ ਅਪਾਇੰਟਮੈਂਟ ਆ। 8 ਵੱਜ ਗਏ, 8, 8:30, ਤੇ 10 ਵਜੇ ਟਾਈਮ ਤਾਂ ਆਪਣੇ ਕੋਲ ਉੱਦਾਂ ਹੈਗਾ ਆ, ਨੋ ਡਾਊਟ ਵੀ ਟਾਈਮ ਆਪਣੇ ਕੋਲ ਖਾਸਾ ਹੈਗਾ ਹਜੇ ਵੀ, ਪਰ ਆਹ 6 ਘੰਟੇ ਵੀ ਵੇਸਟ ਹੋ ਗਏ। ਮੈਨੂੰ ਇਹ ਸੀ ਫ੍ਰੀ ਨਾਲ ਨਿਕਲ ਜਾਂਗੇ ਤਾਂ ਬੰਦਾ ਘਰੇ ਚਲ ਜਾਂਦਾ ਹੁੰਦਾ, ਬਟ ਹੁਣ ਨਹੀਂ ਜਾ ਹੋਣਾ, ਜੋ ਮਨਜ਼ੂਰ ਰੱਬ ਨੂੰ। ਰੱਬ ਨੂੰ ਤਾਂ ਕਦੇ ਵੇਅਰ ਹਾਊਸ ਵਾਲਿਆਂ ਨੂੰ ਮਨਜ਼ੂਰ ਸੀ, ਮਤਲਬ ਗਾਲ ਲੈਂਦੇ ਆ, ਪਰ ਕੱਢ ਨਹੀਂ ਸਕਦਾ ਮੈਂ, ਤੇ ਮੈਂ ਅੰਦਰੋਂ ਅੰਦਰ ਹੀ ਕੱਢ ਲਾ ਨਾਲ। ਤੇ ਚਲੋ ਕੋਈ ਨਹੀਂ, ਹੁਣ ਸਿੱਧਾ ਫਿਰ ਸੈਕਰਾਮੈਂਟੋ ਜਾਂਦੇ ਆ, ਉੱਥੇ ਲੋਡ ਲਾਉਂਦੇ ਆ ਤੇ ਲੋਡ ਲਾ ਕੇ ਫਿਰ ਦੇਖਦੇ ਆ ਅਗਲਾ ਕੀ ਪ੍ਰੋਸੈਸ ਬਣਦਾ ਕੱਲ੍ਹ ਦਾ। ਆ ਗੱਡੀ ਦੇਖੋ ਪਹਿਲਾਂ ਤਾਂ, ਵਿੰਟੇਜ ਕਾਰ ਆ, ਜਿਹੜੀ California ਹੁੰਦੀ ਨਾ ਵਿੰਟੇਜ ਕਾਰਾਂ, ਵਿੰਟੇਜ ਕਾਰ ਆ 90s ਵਾਲੀ, ਬਹੁਤ ਸੋਹਣੀ ਲੱਗ ਰਹੀ ਹੈ, ਨੋ ਡਾਊਟ ਬੜੀ ਵਧੀਆ ਲੱਗਦੀ ਹੈ। ਰੰਗ ਹੀ ਬੜਾ ਨਾ ਪਿਆਰਾ ਜਿਹਾ ਰੰਗ, ਮਤਲਬ ਪਿਆਰਾ ਜਿਹਾ ਰੰਗ ਹੈ ਇਹਦਾ, ਗ੍ਰੀਨ ਜਿਹਾ, ਪਰ ਹਾਂ ਸੋਹਣੀ ਲੱਗਦੀ ਸੀ। ਬਾਕੀ ਰੱਬ ਰਾਖਾ ਹੀ ਆ। ਟਰੱਕਿੰਗ ਦੀਆਂ ਇੱਦਾਂ ਹੀ ਆਪਾਂ ਹੁਣ ਵੀਡੀਓ ਲੈ ਕੇ ਆਵਾਂਗੇ, ਇੱਦਾਂ ਹੀ ਆਪਾਂ ਨਵੀਂ ਨਵੀਂ ਚੀਜ਼ਾਂ। ਹੁਣ ਮੈਨੂੰ ਲੱਗਦਾ ਵੀ ਹੋਰ ਮਹੀਨੇ ਕੁ ਤੱਕ ਮੈਂ ਲੰਮੇ ਚੱਲਣ ਲੱਗ ਜਾਊਂਗਾ ਦੁਬਾਰਾ ਮਤਲਬ ਲੌਂਗ 'ਤੇ। ਉਹ ਆਪਾਂ ਹਰ ਸਟੇਟ ਦਾ ਤੁਹਾਨੂੰ ਅੱਡ ਅੱਡ ਚੀਜ਼ਾਂ ਹੁੰਦੀਆਂ ਹਰ ਸਟੇਟ ਦੀਆਂ ਇੱਥੇ, ਆਪਾਂ ਤੁਹਾਨੂੰ ਐਕਸਪਲੋਰ ਕਰਾਂਗੇ। ਮਤਲਬ ਮੈਂ ਵੀ ਕਰੂੰਗਾ, ਨਾਲ ਤੁਹਾਨੂੰ ਵੀ ਕਰਵਾਊਂਗਾ, ਕਿਉਂਕਿ ਮੈਂ ਵੀ ਕਈ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਮੈਂ ਵੀ ਨਹੀਂ ਦੇਖੀਆਂ ਹੋਣੀਆਂ ਹਜੇ ਤੱਕ। ਆਪਾਂ ਮਿਲ ਕੇ ਕਰਾਂਗੇ ਉਹ। ਤੇ ਇੱਦਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਹੁਣ ਮੈਂ ਸਿੱਧਾ ਸਿੱਧਾ ਰਾਤੋਂ ਰਾਤ ਜਾਣਾ ਆ, ਰਾਤੋਂ ਰਾਤ ਤੁਹਾਨੂੰ ਵੀ ਕੁਝ ਦਿਖਾ ਨਹੀਂ ਹੋਣਾ ਵੈਸੇ ਵੀ। ਸੋ ਆਪਾਂ ਰਾਤੋਂ ਰਾਤ ਜਾਣਾ ਆ ਤੇ ਸਿੱਧਾ ਜਾ ਕੇ ਲੋਡ ਲਾਉਣਾ। ਸਵੇਰ ਤੁਰੇ ਹੋਏ ਆ ਸਵੇਰ ਦੇ। ਸੋ ਆਪਾਂ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ। ਇੱਦਾਂ ਹੀ ਸਾਰਿਆਂ ਦਾ ਧਿਆਨ ਰੱਖੋ, ਖੁਸ਼ ਰਹੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਅੱਗੇ ਤੋਂ ਅੱਗੇ ਭੇਜੋ ਸਾਰਿਆਂ ਨੂੰ ਤਾਂ ਕਿ ਥੋੜ੍ਹੀ ਰੀਚ ਵਧੇ ਚੈਨਲ ਦੀ। ਆਪਾਂ ਬਹੁਤ ਛੇਤੀ ਮਿਲਦੇ ਹਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।